ਬਹੁਤ ਸਾਰੇ ਲੋਕਾਂ ਦਾ ਇਹ ਸਵਾਲ ਹੈ ਵੀ ਖਤਰੇ ਨੂੰ ਕਿਵੇਂ ਪਹਿਚਾਣਿਆ ਜਾਵੇ ਵੀ ਖਤਰਾ ਆਉਣ ਵਾਲਾ ਹੈ। ਦੇਖੋ ਜੀ, ਜਿਨ੍ਹਾਂ ਦੀਆਂ ਘਰ ਵਾਲੀਆਂ ਹਰ ਵੇਲੇ ਝਾਂਜਰਾਂ ਪਾ ਕੇ ਰੱਖਦੀਆਂ ਨੇ, ਉਹਨਾਂ ਲਈ ਤਾਂ ਬਹੁਤ ਸੌਖਾ ਤਰੀਕਾ। ਦੇਖੋ, ਜਦੋਂ ਤੁਸੀਂ ਘਰ 'ਚ ਕਿਤੇ ਬੈਠੇ ਹੋਵੋ, ਤੁਹਾਡੇ ਘਰ ਵਾਲੀ ਤੁਹਾਡੇ ਵੱਲ ਨੂੰ ਆ ਰਹੀ ਹੋਵੇ ਤੇ ਉਹਦੀਆਂ ਝਾਂਜਰਾਂ ਦੀ ਆਵਾਜ਼ ਆਉਂਦੀ ਹੋਵੇ ਮਿੱਠੀ ਮਿੱਠੀ, ਜਿਵੇਂ ਛਨ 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 ਛਨ, ਫਿਰ ਤਾਂ ਰਿਲੈਕਸ ਹੋ ਕੇ ਬੈਠੇ ਰਹੋ, ਸਮਝ ਲਓ ਕੋਈ ਖਤਰਾ ਨਹੀਂ। ਪਰ ਜੇ ਝਾਂਜਰਾਂ ਦੀ ਆਵਾਜ਼ ਆ ਰਹੀ ਹੈ ਤੇਜ਼ ਸਪੀਡ ਤੇ, ਜਿਵੇਂ ਛਨ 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 ਛਨ, ਫੇਰ ਸਮਝ ਲਓ ਖਤਰਾ ਤੁਹਾਡੇ ਵੱਲ ਨੂੰ ਤੁਰ ਪਿਆ। ਫਿਰ ਉਹ ਤੁਹਾਨੂੰ ਚੁੱਪਚਾਪ ਬੈਠੇ ਬਿਠਾਇਆ ਨੂੰ ਬਿਨਾਂ ਕਿਸੇ ਗੱਲ ਤੋਂ ਆਪਦੀ ਕੌੜੀ ਜ਼ੁਬਾਨ ਚੋਂ 10-15 ਤਾਹਨੇ ਸੁਣਾ ਕੇ ਜਾਊ। ਫਿਰ ਉੱਥੇ ਤੁਸੀਂ ਇੱਕ ਸਾਵਧਾਨੀ ਵਰਤਣੀ ਹੈ, ਤੁਸੀਂ ਚੁੱਪਚਾਪ ਬੈਠੇ ਰਹਿਣਾ। ਜੇ ਕਿਤੇ ਤੁਸੀਂ ਇੰਨਾ ਕੁ ਵੀ ਬੋਲ ਪਏ ਨਾ ਵੀ ਗੱਲ ਤਾਂ ਦੱਸ ਦੇ ਕੀ ਹੋਈ ਐ, ਫਿਰ ਸਮਝ ਲਓ ਖਤਰੇ ਦੀ ਘੰਟੀ ਵੱਜ ਗਈ। ਸਾਵਧਾਨੀ ਹਟੀ, ਦੁਰਘਟਨਾ ਘਟੀ। ਸਮਝ ਗਏ? ਬਹੁਤ ਸਾਰੇ ਵਿਆਹੇ ਹੋਏ ਬੰਦਿਆਂ ਦੇ ਫੋਨ ਘਰ 'ਚ ਆਉਂਦੇ ਸਾਰ ਸਾਇਲੈਂਟ ਮੋਡ ਤੇ ਹੋ ਜਾਂਦੇ ਨੇ। ਇਹਦੇ ਤੋਂ ਕੀ ਸੰਦੇਸ਼ ਜਾਂਦਾ ਹੈ? ਵੀ ਉਹਨਾਂ ਦਾ ਬਾਹਰ ਕੋਈ ਚੱਕਰ ਚੱਲਦਾ, ਯਾਨੀ ਕਿਸੇ ਨਾਲ ਕੋਈ ਗਲਤ ਰਿਲੇਸ਼ਨ ਹੈ, ਜਦ ਕਿ ਇਹ ਸੋਚ ਬਿਲਕੁਲ ਗਲਤ ਹੈ। 99% ਘਰ ਵਾਲਿਆਂ ਦੇ ਫੋਨ ਤਾਂ ਸਿਰਫ ਇਸ ਕਰਕੇ ਘਰ 'ਚ ਆਉਂਦੇ ਸਾਰ ਸਾਇਲੈਂਟ ਮੋਡ ਤੇ ਹੋ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹ ਫੋਨ ਆ ਮੇਰਾ, ਜਦੋਂ ਮੈਨੂੰ ਘਰ 'ਚ ਬੋਲਣ ਦੀ ਆਜ਼ਾਦੀ ਨਹੀਂ ਹੈਗੀ, ਇਹਨੂੰ ਕਿੱਥੋਂ ਹੋਊ? ਸੋ ਮੈਡਮ ਜੀ, ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਆਪਣੇ ਘਰ ਵਾਲਿਆਂ ਨੂੰ ਪਿਆਰ ਨਾਲ ਸਮਝਾ ਕੇ ਉਹਨਾਂ ਦਾ ਡਰ ਖਤਮ ਕਰ ਦਿਓ। ਉਹਨਾਂ ਨੂੰ ਕਹੋ ਵੀ ਫੋਨ ਦੀ ਰਿੰਗਟੋਨ ਵੱਜ ਲੈਣ ਦਿਓ, ਇਹਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਅਸੀਂ ਤਾਂ ਘਰ ਵਾਲਿਆਂ ਦੀ ਗੱਲ 'ਚ ਅੰਗੂਠਾ ਦੇ ਕੇ ਰੱਖਣਾ। ਚੰਗਾ। ਮੱਛਰਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਰਾਤ ਨੂੰ ਜਦੋਂ ਅਸੀਂ ਸੁੱਤੇ ਪਏ ਹੁੰਦੇ ਹਾਂ, ਉਦੋਂ ਖੂਨ ਚਾਹੇ 10-20 ਗ੍ਰਾਮ ਵੱਧ ਪੀ ਲਿਆ ਕਰੋ ਵੀਰੇ, ਪਰ ਕੰਨ ਕੋਲੇ ਆ ਕੇ ਆਪਦਾ ਰੋਣਾ ਧੋਣਾ ਜਿਹਾ ਨਾ ਸੁਣਾਇਆ ਕਰੋ। ਅਸੀਂ ਡਰ ਜਾਂਦੇ ਹਾਂ, ਸਾਡੀ ਅੱਖ ਖੁੱਲ੍ਹ ਜਾਂਦੀ ਹੈ, ਸਾਨੂੰ ਐਂ ਲੱਗਦਾ ਜਿਵੇਂ ਘਰ ਵਾਲੀ ਨੇ ਨੌਨ ਸਟਾਪ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਹੋਣ। ਚੰਗਾ। ਬੱਚਿਆਂ ਨੂੰ ਗਰਮੀਆਂ ਦੀਆਂ ਛੁੱਟੀਆਂ ਹੋਣ ਕਰਕੇ ਮੇਰੇ ਘਰ ਵਾਲੀ ਕਈ ਦਿਨਾਂ ਤੋਂ ਆਪਦੇ ਪੇਕੇ ਗਈ ਸੀ। ਕੱਲ੍ਹ ਮੈਂ ਲੈਣ ਵਗ ਗਿਆ ਉਹਨੂੰ। ਜਦੋਂ ਮੈਂ ਘਰ ਦੇ ਅੰਦਰ ਵੜਿਆ, ਉਹਦੀ ਭਾਬੀ ਮੈਨੂੰ ਦੇਖ ਕੇ ਕਹਿੰਦੀ, "ਭਾਜੀ, ਬੜਾ ਛੇਤੀ ਲੈਣ ਆ ਗਏ ਉਹਨੂੰ।" ਮੇਰੇ ਘਰ ਵਾਲੀ ਖੁਸ਼ ਹੋ ਗਈ ਵੀ ਮੇਰੀ ਭਾਬੀ ਮੈਨੂੰ ਕਿੰਨਾ ਪਿਆਰ ਕਰਦੀ ਹੈ। ਵੈਸੇ ਨਣਦ ਭਰਜਾਈ ਦੀ ਘੱਟ ਹੀ ਬਣਦੀ ਹੁੰਦੀ ਹੈ, ਤਾਂ ਕਰਕੇ ਮੈਨੂੰ ਸ਼ੱਕ ਜਿਹਾ ਪਈ ਜਾਂਦਾ ਹੈ ਵੀ ਕਿਤੇ ਉਹਨੇ ਮੈਨੂੰ ਤਾਨਾ ਤਾਂ ਨਹੀਂ ਮਾਰਿਆ ਸੀ, ਕਿਤੇ ਐਂ ਕਿਹਾ ਹੋਵੇ ਵੀ ਬੜਾ ਛੇਤੀ ਲੈਣ ਆ ਗਏ ਉਹਨੂੰ। ਇੱਕ ਗੱਲ ਯਾਦ ਰੱਖਿਓ, ਜੇ ਤੁਹਾਡੇ ਘਰ ਵਾਲੇ ਦੀ ਭਾਬੀ ਤੁਹਾਨੂੰ ਕਹਿੰਦੀ ਹੈ ਵੀ ਬੜਾ ਛੇਤੀ ਲੈਣ ਆ ਗਏ ਇਹਨੂੰ, ਉਹਦਾ ਮਤਲਬ ਇਹ ਹੁੰਦਾ ਹੈ ਵੀ 2-4 ਦਿਨ ਪਹਿਲਾਂ ਨਹੀਂ ਆ ਸਕਦਾ ਸੀ। ਸਮਝ ਗਏ? ਜਦੋਂ ਮੱਛਰ ਤੁਹਾਡੇ ਦੰਦੀ ਵੱਢਦੇ ਨੇ ਤਾਂ ਉਹਨਾਂ ਨੂੰ ਮਾਰਿਆ ਨਾ ਕਰੋ। ਵਿਚਾਰਿਆਂ ਨੇ ਆਪਣਾ ਖੂਨ ਪੀ ਕੇ ਹੀ ਢਿੱਡ ਭਰਨਾ, ਹੋਰ ਕਿਹੜਾ ਉਹਨਾਂ ਦੇ ਘਰੇ ਕਣਕ ਦੇ ਢੋਲ ਭਰੇ ਪਏ ਨੇ। ਕੇਰਾਂ ਇੱਕ ਬੰਦਾ ਆਪਦੇ ਘਰ ਵਾਲੀ ਨੂੰ ਕੁੱਟੀ ਜਾਵੇ। ਕਿਸੇ ਨੇ ਉਹਨੂੰ ਪੁੱਛਿਆ, ਕਹਿੰਦਾ, "ਤੂੰ ਉਹਨੂੰ ਕਿਉਂ ਕੁੱਟੀ ਜਾਂਦਾ?" ਕਹਿੰਦਾ, "ਕੀ ਕਰਾਂ ਯਾਰ, ਇਹ ਦਾੜੀ ਨਹੀਂ ਰੱਖਦੀ।" ਦੂਜਾ ਬੰਦਾ ਕਹਿੰਦਾ, "ਕਮਲਿਆ, ਜਨਾਨੀਆਂ ਤਾਂ ਦਾੜੀ ਨਹੀਂ ਹੁੰਦੀ।" ਕਹਿੰਦਾ, "ਚੱਲ ਮੰਨਦਾ ਦਾੜੀ ਨਹੀਂ ਹੁੰਦੀ, ਦਾੜੀ ਰੱਖਣ ਦਾ ਮਨ ਤਾਂ ਬਣਾ ਹੀ ਸਕਦੀ ਐ।"